ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਪਰਮ ਪੂਜਯ ਪ੍ਰਭੂ ਕਲਾਕਾਰ ਮਹਾਰਾਜ। ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਅੱਜ ਜਿਹੜਾ ਡੀਸੀਪੀ ਸਾਹਿਬ ਨੂੰ ਮਿਲਣ ਦਾ ਮਕਸਦ ਇਹ ਸੀ ਕਿ ਜਿਹੜੇ ਲਾਅ ਐਂਡ ਆਰਡਰ ਆ, ਇਹ ਹਮੇਸ਼ਾ ਹੀ ਸਮਾਜ ਦੀ ਜਿਹੜੀ ਆ ਗੱਲਬਾਤ ਨੂੰ ਸੁਣਦੇ ਆ ਵਾਲਮੀਕੀ ਸਮਾਜ ਦੀ, ਔਰ ਸਾਡੇ ਹੀ ਵਾਲਮੀਕੀ ਸਮਾਜ ਦੀ ਸਾਡੀ ਜਿਹੜੀ ਭੈਣ ਆ ਪੂਜਾ, ਜਿਹੜੇ ਆਪਣੇ ਰਾਮਬਾਗ ਦੇ ਵਿੱਚ ਰਹਿੰਦੇ ਆ, ਔਰ ਇਹਨਾਂ ਦਾ ਬੇਟਾ ਵਾ ਰਘੂ, ਜਿਹੜਾ ਰਾਹੁਲ ਕੁਮਾਰ ਰਘੂ ਆ, ਔਰ ਇਹ ਪਿਛਲੇ ਕਾਫੀ ਪਿਛਲੇ ਸਮੇਂ ਦੇ ਵਿੱਚ ਕੋਈ ਨਸ਼ੇ ਦੇ ਇਹ 'ਤੇ ਕੋਈ ਪਰਚੇ ਦਰਜ ਹੋਏ ਸੀ, ਔਰ ਜਿਹੜੇ ਕੁਛ ਤੇ ਕੁਛ ਪਰਚੇ ਵਿੱਚੋਂ ਇਹ ਬਰੀ ਹੋ ਚੁੱਕਿਆ ਆ ਵਾ, ਤੇ ਇੱਕ ਦੋ ਜਿਹੜੇ ਆ ਉਹ ਟਰੈਕ ਤੇ ਹੀ ਆ, ਉਹ ਵੀ ਮਤਲਬ ਕਿ ਥੋੜੇ ਕੁ ਦਿਨਾਂ ਤੱਕ ਜਾਂ ਥੋੜੇ ਸਮੇਂ ਤੱਕ ਇਹ ਇਹ ਉਹ ਵੀ ਇਹ ਬਰੀ ਹੋ ਜਾਏਗਾ। ਤੇ ਉਹਦੇ ਸੰਬੰਧ ਦੇ ਵਿੱਚ ਇਸ ਪਰਿਵਾਰ ਦੇ ਘਰ ਦੇ ਵਿੱਚ ਲਗਾਤਾਰ ਜਿਹੜੀ ਪੁਲਿਸ ਪ੍ਰਸ਼ਾਸਨ ਆ ਕੇ ਲਗਾਤਾਰ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੀ ਪਈ ਆ। ਔਰ ਜਿਹੜੀ ਪੰਜਾਬ ਸਰਕਾਰ ਹੈ, ਪੰਜਾਬ ਸਰਕਾਰ ਨੇ ਕਿਹਾ ਕਿ ਜਿਹੜੇ ਵੀ ਲੋਕ ਮੁੱਖ ਧਾਰਾ ਨਾਲ ਜੁੜਨਾ ਚਾਹੁੰਦੇ ਆ ਤੇ ਉਹ ਅੱਗੇ ਆ ਕੇ ਸਗੋਂ ਵਧਣ, ਤੇ ਜਿਹੜੇ ਨਸ਼ੇ ਤੋਂ ਜਿਹੜੇ ਲੋਕ ਉਹ ਰਾਹਤ ਹੋ ਸਕਣ। ਅੱਜ ਇਹ ਪਰਿਵਾਰ ਜਿਹੜਾ ਵਾ ਮੁੱਖ ਧਾਰਾ ਨਾਲ ਜੁੜਨਾ ਚਾਹੁੰਦਾ ਵਾ, ਇਹਨਾਂ ਦਾ ਜਿਹੜਾ ਬੇਟਾ ਉਹ ਮੁੱਖ ਧਾਰਾ ਨਾਲ ਜੁੜਨਾ ਚਾਹੁੰਦਾ ਵਾ, ਮਗਰ ਫੇਰ ਵੀ ਅੱਜ ਜਿਹੜੀ ਲਗਾਤਾਰ ਆ ਜਿਹੜਾ ਪੁਲਿਸ ਇਹਨਾਂ ਨੂੰ ਬਾਰ-ਬਾਰ ਟਾਰਗੇਟ ਕਰਕੇ ਇਹਨਾਂ ਦੇ ਘਰ ਦੇ ਵਿੱਚ ਜਾਂਦੀ ਆ, ਘਰ ਦੇ ਵਿੱਚ ਜਾ ਕੇ ਨਜਾਇਜ਼ ਕਿਸੇ ਵਾਰੰਟ ਤੋਂ ਬਿਨਾਂ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੀ, ਇਹਨਾਂ ਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਦੀ ਆ, ਔਰ ਜਾ ਕੇ ਐਵੇਂ ਨਜਾਇਜ਼ ਹੀ ਫੋਟੋਆਂ ਖਿੱਚਦੀ ਰਹਿੰਦੀ ਆ, ਔਰ ਨਜਾਇਜ਼ ਹੀ ਇਹਨਾਂ ਦੇ ਘਰ ਦੀ ਤਲਾਸ਼ੀ ਲੈਂਦੀ ਰਹਿੰਦੀ ਆ। ਇਹ ਭੈਣ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਸੀ, ਜਿਸੇ ਕਾਰਨ ਅੱਜ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਕੋਲ ਪਹੁੰਚੀ ਆ। ਅੱਜ ਅਸੀਂ ਅਫਸਰਾਂ ਦੀ ਨੋਟਿਸ 'ਚ ਲਿਆਂਦਾ ਵਾ ਕਿ ਜਿਹੜਾ ਬੰਦਾ ਮੁੱਖ ਧਾਰਾ 'ਚ ਆਉਣਾ ਚਾਹੁੰਦਾ ਵਾ, ਔਰ ਜਿਹਦੇ ਵਿੱਚ ਪੰਜਾਬ ਸਰਕਾਰ ਨੇ ਵੀ ਇੰਨੀ ਗੱਲ ਕਹੀ ਕਿ ਜਿਹੜੇ ਲੋਕ ਮੁੱਖ ਧਾਰਾ ਨਾਲ ਜੁੜਨਾ ਚਾਹੁੰਦੇ ਆ ਉਹ ਅੱਗੇ ਆਉਣ, ਮਗਰ ਜਦੋਂ ਇਹ ਬੱਚੇ ਅੱਗੇ ਆਉਂਦੇ ਆ, ਵਾਲਮੀਕੀ ਸਮਾਜ ਦੇ ਬੱਚਿਆਂ ਨੂੰ ਇਹ ਟਾਰਗੇਟ ਕਰਦੇ ਆ, ਔਰ ਵਾਲਮੀਕੀ ਸਮਾਜ ਦੇ ਬੱਚਿਆਂ ਨੂੰ ਜਿਹੜਾ ਲਗਾਤਾਰ ਝੂਠੇ ਪਰਚੇ ਪਾ ਕੇ ਉਹਨਾਂ ਤੇ ਜਿਹੜਾ ਉਹਨਾਂ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਪਾਉਂਦੇ ਆ।
ਅੱਜ ਤੁਸੀਂ ਡੀਸੀਪੀ ਸਾਹਿਬ ਨੂੰ ਮਿਲੇ, ਉਹਨਾਂ ਨੇ ਕੀ ਤੁਹਾਨੂੰ ਕਿਹਾ?
ਅਸੀਂ ਤੇ ਉਹਨਾਂ ਨੂੰ ਕਿਹਾ ਵਾ ਕਿ ਦੇਖੋ ਜੀ, ਜਿਹੜੇ ਲੋਕ ਬੱਚੇ ਸਾਡੇ ਜਿਹੜੇ ਪਹਿਲਾਂ ਜਿਹੜੇ ਨਸ਼ੇ ਪੀਂਦੇ ਸੀ ਜਾਂ ਨਸ਼ੇ ਛੱਡ ਚੁੱਕੇ ਆ ਜਾਂ ਨਸ਼ਾ ਵੇਚਦੇ ਬ- ਬੰਦ ਕਰ ਚੁੱਕੇ ਆ, ਜੇ ਅੱਜ ਉਹ ਮਿਹਨਤ ਮਜ਼ਦੂਰੀ ਕਰਕੇ ਜੇ ਆਪਣੇ ਪਰਿਵਾਰ ਨੂੰ ਪਾਲਦੇ ਪਏ ਆ, ਤੇ ਫਿਰ ਉਹਨਾਂ ਨੂੰ ਮੁੱਖ ਧਾਰਾ ਚ ਆਉਣ ਆਣਾ ਆਉਣ ਦੇਣਾ ਚਾਹੀਦਾ ਵਾ। ਹਰ ਵਾਰ ਅਸੀਂ ਉਹਨਾਂ ਨੂੰ ਕਦੀ ਕਲੰਦਰਾ ਪਾ ਦਿੰਦੇ ਨਜਾਇਜ਼ ਹੀ ਉਹਨਾਂ ਦੇ ਉੱਤੇ, ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਤੰਗ ਪਰੇਸ਼ਾਨ ਕਰਦੇ ਆ। ਇਹ ਕੋਈ ਵੈਸੇ ਵੀ ਕੋਈ ਕੋਈ ਜ਼ਿੰਦਗੀ ਥੋੜਾ ਫਿਰ ਇਹੋ ਜਿਹੀ ਜ਼ਿੰਦਗੀ। ਇਸ ਕਰਕੇ ਅਸੀਂ ਬੇਨਤੀ ਅੱਜ ਡੀਸੀਪੀ ਸਾਹਿਬ ਨੂੰ ਕੀਤੀ ਆ ਕਿ ਜਿਹੜੇ ਬੱਚੇ ਸਮਾਜ ਦੇ ਮੁੱਖ ਧਾਰਾ ਨਾਲ ਜੁੜਨਾ ਚਾਹੁੰਦੇ ਆ, ਜਿਹੜੇ ਆਪਣੀ ਮਿਹਨਤ ਮਜ਼ਦੂਰੀ ਦੇ ਨਾਲ ਘਰ-ਬਾਰ ਚਲਾਉਣਾ ਚਾਹੁੰਦੇ ਆ, ਫਿਰ ਉਹਨਾਂ ਨੂੰ ਤੇ ਜੀਣ ਦੇਵੋ। ਨਜਾਇਜ਼ ਹੀ ਤੁਸੀਂ ਯਕੀਨ ਵਾਲੇ ਦੇ ਇਹਨਾਂ ਨੂੰ ਚੁੱਕ ਚੁੱਕ ਕੇ ਨਜਾਇਜ਼ ਹੀ ਝੂਠੇ ਇਹਨਾਂ ਦੇ ਪਰਚੇ ਦਰਜ ਕਰਕੇ ਫਿਰ ਇਹਨਾਂ ਨੂੰ ਤੁਸੀਂ ਜੇਲ੍ਹਾਂ ਦੀਆਂ ਸਲਾਖਾਂ ਤੋਂ ਪਿੱਛੇ ਛੁੱਟੀ ਜਾਂਦੇ ਜੇ।
ਕੀ ਭਰੋਸਾ ਦਿੱਤਾ ਗਿਆ ਜੀ?
ਦੇਖੋ ਜੀ, ਹਮੇਸ਼ਾ ਲਾਅ ਐਂਡ ਆਰਡਰ ਨੂੰ ਜਦੋਂ ਵੀ ਆਪਾਂ ਮਿਲੇ ਆ, ਪਰ ਜਿਹੜਾ ਵੀ ਭਰੋਸਾ ਦਿੰਦੇ ਤੇ ਬਹੁਤ ਵਧੀਆ ਵਾ, ਮਗਰ ਅਸੀਂ ਚਾਹੁੰਦੇ ਆ ਕਿ ਜੇ ਤੁਸੀਂ ਭਰੋਸਾ ਦਿੰਦੇ ਤੇ ਫਿਰ ਸਾਨੂੰ ਉਹਦੇ ਤੇ ਖਲੋਣਾ ਵੀ ਚਾਹੀਦਾ ਵਾ। ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ, ਪੰਜਾਬ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਇਹ ਜਿਹੜੇ ਨਜਾਇਜ਼ ਕਿਸੇ ਤੇ ਝੂਠੇ ਪਰਚੇ ਨਾ ਦਰਜ ਕੀਤੇ ਜਾਣ ਔਰ ਜਿਹੜੇ ਲੋਕ ਜੁੜਨਾ ਚਾਹੁੰਦੇ ਮੁੱਖ ਧਾਰਾ ਨਾਲ, ਉਹਨਾਂ ਨੂੰ ਜੋੜਿਆ ਜਾਵੇ। ਕਿਉਂ ਇਹਦੇ ਵਿੱਚ ਪੁਲਿਸ ਦੀ ਸਿਫਤ ਆ ਕਿ ਜੇ ਜਿੰਨਾ ਚ ਜਦੋਂ ਇਹ ਨਸ਼ਿਆਂ ਤੋਂ ਰਾਹਤ ਹੋ ਜਾਣਗੇ, ਜਦੋਂ ਇਹ ਆਪਣੇ ਕਾਰੋਬਾਰ ਦੇ ਵਿੱਚ ਸੈੱਟ ਹੋ ਜਾਣਗੇ, ਤੇ ਫਿਰ ਇਹ ਪੁਲਿਸ ਦੀ ਵੀ ਤੇ ਨਾਲ ਸਿਫਤ ਕਰਨਗੇ ਕਿ ਨੋ ਜੀ, ਅਸੀਂ ਹੁਣ ਚੰਗੇ ਹੋ ਗਏ ਹਾਂ ਤੇ ਪੁਲਿਸ ਵੀ ਸਾਡਾ ਸਾਥ ਦੇ ਰਹੀ ਆ। ਪੁਲਿਸ ਨੂੰ ਚਾਹੀਦਾ ਵਾ ਕਿ ਸਾਥ ਦੇਣਾ, ਤੇ ਜੇ ਇਸ ਕਰਕੇ ਪੁਲਿਸ ਸਾਥ ਦੇਵੇ ਇਹਨਾਂ ਦੇ, ਪੁਲਿਸ ਦੇ ਨਾਲ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵੀ ਆ। ਮਗਰ ਅਸੀਂ ਇਹ ਨਹੀਂ ਕਹਿੰਦੇ ਕਿ ਜਿਹੜੇ ਲੋਕ ਨਸ਼ਾ ਪੀਂਦੇ ਆ ਜਾਂ ਜਿਹੜੇ ਲੋਕ ਨਸ਼ਾ ਵੇਚਦੇ ਆ, ਉਹਨਾਂ ਨੂੰ ਤੁਸੀਂ ਟਾਰਗੇਟ ਨਾ ਕਰੋ, ਮਗਰ ਉਹਨਾਂ ਨੂੰ ਕਰੋ, ਉਹਨਾਂ ਨੂੰ ਜਾਓ ਉਹਨਾਂ ਦੇ ਘਰ, ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਫੜੋ। ਮਗਰ ਅਸੀਂ ਇਹ ਨਹੀਂ ਕਹਿੰਦੇ ਕਿ ਜਿਹੜੇ ਲੋਕ ਨਜਾਇਜ਼ ਤੁਸੀਂ ਵਿੱਚ ਇਨਵੋਲਵ ਕਰੀ ਜਾਂਦੇ, ਉਹਨਾਂ ਨੂੰ ਨਾ ਕਰੋ। ਇਸ ਕਰਕੇ ਬੇਨਤੀ ਆ ਕਿ ਸਭ ਦਾ ਧਿਆਨ ਰੱਖਿਆ ਜਾਵੇ। ਜਿਹੜੇ ਲੋਕ ਜੁੜਨਾ ਚਾਹੁੰਦੇ, ਪ੍ਰਸ਼ਾਸਨ ਦਾ ਸਾਥ ਦੇਣਾ ਚਾਹੁੰਦੇ ਆ, ਉਹ ਦੇਣ, ਔਰ ਜਿਹੜੇ ਲੋਕ ਨਸ਼ੇ ਦੇ ਵਿੱਚ, ਜਿਹੜੇ ਇਸ ਟਾਈਮ ਜਿਨ੍ਹਾਂ ਨੇ ਨਸ਼ੇ ਦਾ ਗੰਦ ਪਾਇਆ ਵਾ, ਉਹਨਾਂ ਨੂੰ ਜ਼ਰੂਰ ਨਕੇਲ ਪਾਵੇ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।